ਕਰ ਰਹੇ ਹੋ, ਉਹਦੇ ਵਿੱਚ ਹੀ ਭਲਾ ਹੈ। ਆਖੋ ਸਤਨਾਮ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸੁ ਭਾਵੈ ਨਾਨਕਾ ਸਾਈ ਗਲ ਚੰਗੀ।
ਸ੍ਰੀ ਵਾਹਿਗੁਰੂ।
ਸੰਗਤ ਜੀ, ਜਦੋਂ ਮਹਾਰਾਜ ਜੀ ਗਿਆਨ ਬਖਸ਼ ਦਿੰਦੇ ਨੇ ਨਾ, ਜਦੋਂ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ, ਫਿਰ ਬੰਦਾ ਇਹ ਨਹੀਂ ਕਹਿੰਦਾ ਵੀ ਰੱਬ ਨੇ ਮੇਰੇ ਨਾਲ ਆਹ ਮਾੜਾ ਕੀਤਾ ਤੇ ਰੱਬ ਨੇ ਆਹ ਮੇਰੇ ਨਾਲ ਮਾੜਾ ਕੀਤਾ, ਰੱਬ ਨੂੰ ਮੇਰੇ ਨਾਲ ਐਦਾਂ ਨਹੀਂ ਸੀ ਕਰਨਾ ਚਾਹੀਦਾ। ਫਿਰ ਉਹ ਅਵਸਥਾ ਹੋ ਜਾਂਦੀ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਫਿਰ ਸੱਚੇ ਪਾਤਸ਼ਾਹ ਜੀ ਦਾ ਬਚਨ ਆਉਂਦਾ, ਜਦੋਂ ਸੰਗਤ ਜੀ ਅੰਦਰ ਪ੍ਰੇਮ ਜਾਗ ਪੈਂਦਾ ਹੈ ਨਾ, ਫਿਰ ਮਹਾਰਾਜ ਜੀ ਕਹਿੰਦੇ ਭਾਵੇਂ ਭੁੱਖਿਆ ਰੱਖ ਤੇ ਭਾਵੇਂ ਪ੍ਰਸ਼ਾਦਾ ਦੇ ਦੇ, ਇਹ ਸਭ ਤੇਰੀ ਰਜ਼ਾ ਹੈ। ਤੇ ਜਿੰਨਾ ਚਿਰ ਸੰਗਤ ਜੀ ਮਹਾਰਾਜ ਜੀ ਕਿਰਪਾ ਨਹੀਂ ਕਰਦੇ, ਓਨਾ ਚਿਰ ਸਾਡੇ ਕੋਲ ਭਾਵੇਂ ਸਾਰਾ ਕੁਝ ਹੀ ਹੋਵੇ, ਕਿਤੇ 100 ਚੋਂ ਇੱਕ ਹੋਵੇਗਾ ਜਿਹਨੇ ਕਦੇ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਹੋਵੇਗਾ। ਨਹੀਂ ਤੇ ਸੰਗਤ ਜੀ ਸਾਰੀ ਜ਼ਿੰਦਗੀ ਸਾਡੀ ਸ਼ਿਕਵੇ ਕਰਦੇ ਹੀ ਲੰਘ ਜਾਂਦੀ ਹੈ। ਸ਼ੁਕਰਾਨਾ ਨਹੀਂ ਕਰਦੇ ਸੰਗਤ ਜੀ, ਸ਼ਿਕਵੇ ਕਰਦੇ ਸਾਰੀ ਜ਼ਿੰਦਗੀ ਜਿਹੜੀ ਉਹ ਸਾਡੀ ਲੰਘ ਜਾਂਦੀ ਹੈ। ਤੇ ਮਹਾਰਾਜ ਜੀ ਦੇ ਪਿਆਰੇ ਕਹਿੰਦੇ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਮਹਾਰਾਜ ਜੀ ਕਹਿੰਦੇ ਨੇ ਫਿਰ ਜਿਹੜੇ ਰੱਬ ਦੇ ਪਿਆਰੇ ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਨਾ, ਉਹ ਕਹਿੰਦੇ ਜੇ ਭੁੱਖ ਦਵੇਂਗਾ ਤੇ ਇਹ ਵੀ ਤੇਰੀ ਕਿਰਪਾ ਹੈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਸੰਗਤ ਜੀ ਉਹ ਫਿਰ ਦੁੱਖਾਂ ਦੇ ਵਿੱਚ ਵੀ ਸੁੱਖ ਮਨਾਉਂਦੇ ਨੇ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਸੰਗਤ ਜੀ ਲੇਟੇ ਨੇ ਤੇ ਕਹਿੰਦੇ ਨੇ, ਮਹਾਰਾਜ ਜੀ ਦਾ ਬਚਨ ਪੜ੍ਹਦੇ ਹੋ ਤੁਸੀਂ, ਖਿਆਲ ਪਾਤਸ਼ਾਹੀ ਦਸਵੀਂ, ਕਹਿੰਦੇ ਉਦੋਂ ਸਾਹਿਬਜ਼ਾਦਿਆਂ ਦੀਆਂ ਰੂਹਾਂ ਜਿਹੜੀਆਂ ਸਨ ਉਹ ਸੱਚਖੰਡ ਨੂੰ ਜਾ ਰਹੀਆਂ ਨੇ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾੜੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਮਹਾਰਾਜ ਜੀ ਜਦੋਂ ਤੁਹਾਡੀ ਯਾਦ ਨਹੀਂ ਨਾ, ਤੇ ਆਹ ਜਿਹੜੇ ਮਖਮਲੀ ਗਦੇਲੇ ਨੇ, ਮਖਮਲੀ ਰਜਾਈਆਂ ਨੇ, ਇਹ ਵੀ ਸਾਨੂੰ ਸੱਪਾਂ ਵਾਂਗੂ ਡੰਗਦੀਆਂ ਨੇ। ਤੇ ਮਹਾਰਾਜ ਜੀ ਜਿਹੜਾ ਤੁਹਾਡੀ ਯਾਦ ਤੋਂ ਬਿਨਾਂ ਅਸੀਂ ਕੁਝ ਛਕਦੇ ਆ ਨਾ, ਇਹ ਕਾਲਜੇ 'ਚ ਇਸ ਤਰ੍ਹਾਂ ਜਾ ਕੇ ਵੱਜਦਾ ਏ ਜਿਵੇਂ ਕਸਾਈਆਂ ਦਾ ਬਿੰਗ ਵੱਜਦਾ ਹੋਵੇ। ਤੇ ਮਹਾਰਾਜ ਜੀ ਜੇ ਤੁਹਾਡੀ ਰਜ਼ਾ ਹੈ ਨਾ, ਜਾੜੜੇ ਦਾ ਸਾਨੂੰ ਸੱਥਰ ਚੰਗਾ। ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਹੋ ਕੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜੇ ਆ ਤੁਸੀਂ ਅੱਜ ਸੱਥਰ ਦਿੱਤਾ ਹੈ ਨਾ, ਟਿੰਡ ਦਾ ਸਰ੍ਹਾਣਾ ਰਿਹਾ ਏ, ਪਰਮੇਸ਼ਰਾ ਜੇ ਇਹ ਤੇਰੀ ਰਜ਼ਾ ਏ ਫਿਰ ਜਾੜੜੇ ਦਾ ਸਾਨੂੰ ਸੱਥਰ ਚੰਗਾ, ਤੇ ਜੇ ਤੇਰੀ ਰਜ਼ਾ ਨਹੀਂ ਹੈ ਫਿਰ ਭੱਠ ਖੇੜਿਆਂ ਦਾ ਰਹਿਣਾ। ਆਖੋ ਸਤਨਾਮ ਮਹਾਰਾਜ ਜੀ ਕਹਿੰਦੇ ਉਹ ਖੁਸ਼ੀਆਂ ਵੀ ਭੱਠ ਵਿੱਚ ਪੈ ਜਾਣ, ਭੱਠੀ ਵਿੱਚ ਪੈ ਜਾਣ ਪਰਮੇਸ਼ਰਾ ਜੇ ਤੇਰੀ ਰਜ਼ਾ ਨਹੀਂ ਹੈ।
ਸ੍ਰੀ ਵਾਹਿਗੁਰੂ।
ਤੇ ਸੰਗਤ ਜੀ ਜਦੋਂ ਮਹਾਰਾਜ ਜੀ ਨੇ ਗਿਆਨ ਬਖਸ਼ਿਆ ਆਪਣੇ ਮਹਿਲ ਮਾਤਾ ਗੰਗਾ ਜੀ ਨੂੰ।